ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ, ਪਹੁੰਚ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਮੋੜ ਤੋਂ ਦੋਸਤੋ ਖੇਮਕਰਨ ਰੋਡ ਦੇ ਉੱਪਰ ਪਿੰਡ ਹੈਗਾ ਵਲਟੋਹਾ, ਨਾਰਮਲੀ ਸਾਰੇ ਵੀਰ ਜਾਣਦੇ ਹੋ। ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲੇ ਆਏ ਆ। ਪਸ਼ੂ ਜਿਹੜੇ ਆ ਦੋਸਤੋ ਅੱਜ ਤੁਹਾਨੂੰ ਦੋ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚ ਇੱਕ ਵਹਿੜ ਹੋਵੇਗੀ ਬਿਲਕੁਲ ਤਾਜ਼ੀ ਤੇ ਸਾਫ਼ ਸੁਥਰੀ ਵਹਿੜ ਹੋਵੇਗੀ ਤੇ ਇੱਕ ਉੱਚੇ ਬੱਚੇ ਦੀ ਜਿਹੜੀ ਆ ਦੋਸਤੋ ਝੋਟੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਪੂਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਪਸ਼ੂਆਂ ਦੇ, ਇਹਨਾਂ ਦੋਨਾਂ ਪਸ਼ੂਆਂ ਦੇ ਰਿਗਾਰਡਿੰਗ ਆਪਾਂ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਤੋਂ ਲੈ ਕੇ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਚਾਰ ਅਪ੍ਰੈਲ ਨੂੰ ਜਿਹੜੀ ਆ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤਕਰੀਬਨ ਇੱਕ ਵਜੇ ਦਾ ਹੈਗਾ ਜੀ। ਠੀਕ ਹੈ ਜੀ, ਦੁਪਹਿਰ ਇੱਕ ਵਜੇ ਦਾ ਜਿਹੜਾ ਨੇੜੇ ਤੇੜੇ ਸਮਾਂ ਹੈਗਾ ਤੇ ਤੁਸੀਂ ਜਿਹੜਾ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਠੀਕ ਹੈ, ਪਸ਼ੂ ਜਿੰਨੇ ਵੀ ਆਪਾਂ ਜਿਸ ਘਰ ਤੋਂ ਵੀ ਤੁਹਾਨੂੰ ਦਿਖਾਉਣੇ ਆ, ਸੂਏ ਸੂਏ ਪਸ਼ੂ ਦੀ ਜਿਹੜੀ ਤਸੱਲੀ ਆ ਬੇਸ਼ੱਕ ਤੁਸੀਂ ਚੁਆਈ ਕਰਕੇ ਕਰ ਸਕਦੇ ਹੋ ਤੇ ਜਿਹੜੇ ਪਸ਼ੂ ਦੋਸਤੋ ਅੱਗੇ ਗੱਭਣ ਆ, ਬਿਲਕੁਲ ਸੂਣ ਦੇ ਲਾਗੇ ਆ, ਉਹਨਾਂ ਨੂੰ ਜਿਹੜਾ ਤਿੱਪ ਕੇ ਜਿਹੜੀ ਆ ਤਸੱਲੀ ਕਰ ਸਕਦੇ ਹੋ। ਚੌਵਾਂ ਥਣਾਂ ਦੀ ਜਿਹੜੀ ਆ ਚੈੱਕ ਪਾਸ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਕਰ ਸਕਦੇ ਹੋ। ਠੀਕ ਹੈ ਜੀ, ਆਓ ਗੱਲਬਾਤ ਕਰਦੇ ਹਾਂ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ ਤੇ ਵੈੜ ਦੀ ਜਿਹੜੀ ਦੋਸਤੋ ਚੁਆਈ ਹੈਗੀ ਆ, ਤਸੱਲੀ ਹੈਗੀ ਆ ਬਿਲਕੁਲ ਥਣਾਂ ਦੀ, ਉਹ ਵੀ ਆਪਾਂ ਬੇਸ਼ੱਕ ਜਿਹੜੀ ਚੁਆਈ ਦੇ ਰੂਪ ਦੇ ਵਿੱਚ ਤੁਹਾਨੂੰ ਪੂਰੀ ਕਰਕੇ ਦਿਖਾ ਦਾਂਗੇ। ਠੀਕ ਹੈ ਜੀ, ਆਓ ਕਰਦੇ ਹਾਂ ਗੱਲਬਾਤ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਭਾਜੀ ਹੋਰ ਕਾਇਮ?
ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਹੈ ਭਾਜੀ, ਬਹੁਤ ਵਧੀਆ ਜੀ। ਅੱਜ ਭਾਜੀ
ਦੋਵੇਂ ਵੈੜ ਕੱਲ੍ਹ ਦੀ ਸੂਈ ਤਿੰਨ ਕੁ ਵਜੇ ਦੀ, ਤਿੰਨ ਚਾਰ ਵਜੇ ਦੀ, ਤੇ ਆਪਾਂ ਕੱਲ੍ਹ ਹੀ ਲਿਆਂਦੀ ਸ਼ਾਮੀ, ਜੇ ਜੁਰ ਪਈ ਉਹ ਲੇਟ ਹੀ ਆਈ ਆ, ਅੱਠ ਅੱਠ ਸਾਢੇ ਅੱਠ ਵਜੇ ਆਈ।
ਤਿੰਨ ਵਜੇ ਸੂਈ ਆ। ਠੀਕ ਆ। ਅੱਛਾ, ਠੀਕ ਹੈ ਜੀ,
ਉਹ ਮੈਂ ਉੱਚੇ ਬੱਚੇ ਦੀ ਆ, ਦੋ ਮਹੀਨੇ ਦੀ ਸੂਈ ਜਾਂਦੇ ਆ। ਆਪਾਂ ਕੋਈ ਦਸ ਦਿਨ ਵੱਧ ਵੀ ਆ ਦਿਨ ਦਸ ਦਿਨ ਵੱਧ ਵੀ ਹੋ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਪਹਿਲੇ ਨੰਬਰ 'ਤੇ ਆਪਾਂ ਇਹ ਵੈੜ ਦੀ ਜਿਹੜੀ ਇਨਫੋਰਮੇਸ਼ਨ ਲੈ ਲੈਂਦੇ ਹਾਂ। ਠੀਕ ਹੈ ਜੀ, ਬਾਕੀ ਜਿਹੜਾ ਪੂਰਾ ਬਾਡੀ ਬਣਤਰ ਹੈਗੀ ਆ, ਪੂਰਾ ਸਟਰਕਚਰ ਹੈਗਾ ਵੈੜ ਦਾ, ਉਹ ਤੁਸੀਂ ਇੱਕ ਵਾਰੀ ਦੇਖ ਲਓ। ਬਾਅਦ ਵਿੱਚ ਗੱਲਬਾਤ ਜਿਹੜੀ ਆ ਦੋਸਤੋ, ਇਨਫੋਰਮੇਸ਼ਨ ਜਿਹੜੀ ਆ, ਡਿਟੇਲ ਆ ਇਸ ਵੈੜ ਦੀ ਬਿਲਕੁਲ ਬਾਈ ਦੇ ਨਾਲ ਜਿਹੜੀ ਇਸੇ ਤਰ੍ਹਾਂ ਆਪਾਂ ਲੈਂਦੇ ਰਵਾਂਗੇ ਜਾਣਕਾਰੀ ਤੇ ਲੈ ਕੇ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਹੈ,
ਚਵਾਈ ਬੜੀ ਗੁੱਲ ਬੜਾ ਲੱਗਾ ਵੈੜ ਨੂੰ।
ਹਾਂ ਨਹੀਂ ਥਣਾ ਥੁਣਾ ਦੀ ਬੜੀ ਸਫਾਈ ਆ ਤੇ ਕੱਦ ਕਾਠ ਜਿਹੜਾ ਉੱਚਾ ਹੈਗਾ ਆ। ਅਰਾਊਂਡ ਤੋਂ ਮੈਂ ਤੁਹਾਨੂੰ ਚਾਰੇ ਚਾਰ ਚਫੇਰੇ ਤੋਂ ਜਿਹੜੀ ਦੋ ਸੌ ਚੌਂ ਪਾਸਿਓਂ ਪੂਰੀ ਪ੍ਰੋਪਰ ਦਿਖਾ ਦੇਣਾ। ਬੈਕ ਸਾਈਡ ਤੋਂ ਤੁਸੀਂ ਲੇਵਾ ਦੇਖ ਲਓ,
ਹਾਂਜੀ,
ਆ ਕਰੋ ਚੈੱਕ ਜੀ,
ਅਜੇ ਵਾਲਾ ਕਿ ਮੈਂ ਲਾਉਣਾ ਇੱਕ ਮਿੰਟ ਫੋਨ ਬੈਠਾ ਕੋਈ ਵਿੱਚ।
ਆ ਦੇ।
ਹਾਂ ਹੈਗੇ ਜਰੂਰ
ਅੱਛਾ ਭਾਜੀ, ਕੀ ਡਿਟੇਲ ਆ? ਸੂਈ ਤੁਸੀਂ ਦੱਸਿਆ ਵੀ ਕੱਲ੍ਹ ਹੀ ਸੂਈ ਆ,
ਤੇ ਕੱਲ੍ਹ ਤਿੰਨ ਵਜੇ ਦੀ ਸੂਈ ਹੈ, ਢਾਈ ਤਿੰਨ ਵਜੇ ਦੀ।
ਢਾਈ ਤਿੰਨ ਵਜੇ ਦੀ ਕੱਲ੍ਹ ਹੀ ਸੂਈ ਹੈ ਨਾ?
ਹਾਂਜੀ ਹਾਂਜੀ, ਕੱਲ੍ਹ ਹੀ ਆਪਾਂ ਮਗਰੋਂ ਲਿਆਂਦੀ ਹੈ, ਮਗਰੋਂ ਜੇ ਜੂਨ ਪਈ।
ਕੱਲ੍ਹ ਸੂਈ ਹੈ ਦੋਸਤੋ। ਠੀਕ ਹੈ ਜੀ, ਤਿੰਨ ਕੁ ਅਪ੍ਰੈਲ ਕੱਲ੍ਹ ਦੀ ਸੂਈ ਆ ਤੇ
ਹਾਂਜੀ, ਵੱਛੀ ਮਗਰ ਬਹੁਤ ਚੰਗੀ ਡੈਨਮਾਰਕ ਦੀ ਹੈ।
ਅੱਛਾ ਜੀ, ਮਗਰ ਵੱਛੀ ਆ ਗਈ ਹੈ ਜੀ।
ਹਾਂਜੀ, ਚੌਦਾਂ ਇੱਕ ਸੌ ਚਾਲੀ ਦਾ ਟੀਕਾ, ਬਹੁਤ ਵਧੀਆ।
ਕਹਿ ਰਹੇ ਨੇ ਵੀ ਮਗਰ ਵੱਛੀ ਆ। ਠੀਕ ਹੈ ਜੀ, ਫੀਮੇਲ ਕਾਫ ਆ ਨਾੜੂ ਬੱਚੇ ਦੇ ਨਾਲ ਤੇ ਕੱਲ੍ਹ ਹੀ ਤਕਰੀਬਨ ਜਿਹੜੀ ਇਹ ਸੂਈ ਸੀਗੀ ਵੈੜ। ਬੱਚਾ ਉਠਾ ਦਿਓ ਜੀ। ਹਾਂਜੀ, ਆਹ ਦੇਖੋ ਜੀ, ਨਾੜੂ ਤੇ ਬੱਚਾ, ਗਿੱਲਾ ਨਾੜੂ ਆ ਤੇ ਜੇਰ ਪ੍ਰੋਪਰ ਜਿਹੜੀ ਆ ਕੱਲ੍ਹ ਹੀ ਪੈ ਗਈ ਸੀਗੀ, ਠੀਕ ਆ। ਤਸੱਲੀ ਨਾਲ ਤੁਸੀਂ ਵਹਿੜ ਵੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਲਓ ਜੀ, ਠੀਕ ਆ। ਸੋ ਭਾਜੀ ਕਿੰਨਾ ਕੁ ਬੌਲੀ ਦੀ ਕੋਈ ਇੱਕ ਟਾਈਮ ਚਵਾਈ ਕੀਤੀ ਹੋਵੇਗੀ, ਕਿਵੇਂ ਨਿਕਲੀ ਹੈ ਥਣਾ ਥੁਣਾ ਦੀ ਜੀ?
ਹਾਂ ਹਾਂ, ਬਹੁਤ ਜਵਾਬ ਬਹੁਤ ਚੰਗਾ ਵਾ। ਆਪਾਂ ਚਵਾ ਦੇਣੀ ਆ, ਅਠਾਰਾਂ ਵੀਹ ਕਿਲੋ ਬੋਲੇ ਥੱਲੇ ਤਿਆਰ ਆ।
ਹਾਂਜੀ, ਅਠਾਰਾਂ ਵੀਹ ਕਿਲੋ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਆਪਾਂ ਵੀਡੀਓ ਦੇ ਵਿੱਚ ਚਵਾਈ ਕਰਕੇ ਦਿਖਾ ਦਾਂਗੇ ਜੀ ਤੇ ਖੋਲ ਕੇ ਦਿਖਾ ਦਈਏ ਭਰਾਵਾਂ ਨੂੰ ਜੀ।
ਚਵਾਈ ਕਰਾ ਦੇਣੀ, ਚਵਾਈ ਕਰਾ ਦੇਣੀ।
ਵਹਿੜ ਚੰਗੀ ਹੈ ਦੋਸਤੋ, ਠੀਕ ਆ। ਕੱਦ ਕਾਠ ਜਿਹੜਾ ਵੱਡਾ, ਜਿਵੇਂ ਦੀ ਆਪਾਂ ਨਾਰਮਲ ਫਾਰਮ ਦੀ ਵਹਿੜ ਦੇਖਦੇ ਹਾਂ। ਐਚ ਐਫ ਪਿਓਰ ਵਹਿੜ ਆ, ਨੀਚੇ ਡੈਨਮਾਰਕ ਦਾ ਜਿਹੜਾ ਚੰਗੇ ਸੀਮਨ ਦੀ ਜਿਹੜੀ ਬੱਚੀ ਆ, ਫੀਮੇਲ ਕਾਫ ਆ, ਠੀਕ ਆ। ਕੋਈ ਅਠਾਰਾਂ ਕੁ ਲੀਟਰ ਹੁਣ ਤੁਸੀਂ ਜਿਹੜਾ ਬੌਲਾ ਮੰਨ ਕੇ ਜਿਹੜੀ ਦੋਸਤੋ ਇਹ ਵਹਿੜ ਲੈ ਕੇ ਜਾ ਸਕਦੇ ਹੋ। ਹਵਾਨੇ ਦੀ ਅਡਰ ਦੀ ਕੁਆਲਿਟੀ ਕਾਫੀ ਖੂਬਸੂਰਤ ਆ, ਠੀਕ ਆ ਜੀ। ਵੱਡਾ ਖੁੱਲ੍ਹਾ ਲੇਵਾ ਹੈਗਾ। ਆ ਲਓ ਜੀ, ਠੀਕ ਹੈ ਜੀ, ਮੋੜ ਦਈਏ ਜੀ। ਹੁਣ ਭਾਜੀ ਕਿੰਨਾ, ਵੀਹ ਕੁ ਲੀਟਰ ਕਿ ਅਠਾਰਾਂ ਕੁ ਲੀਟਰ ਬੌਲਾ ਹੁਣ?
ਅਠਾਰਾਂ ਨਾਲ ਦੋ ਕਿਲੋ ਘੱਟ ਹੀ ਦੱਸਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ। ਅਠਾਰਾਂ ਕੁ ਕਿਲੋ ਜਿਹੜਾ ਦੋਸਤੋ ਬੌਲਾ ਹੁਣ ਹੈਗਾ, ਠੀਕ ਹੈ, ਬੌਲੇ ਤੇ।
ਯਾਰ ਬੜੀ ਚੰਗੀ ਤੀਹ ਬੱਤੀ ਕਿਲੋ ਵਾਲੀ ਆ,
ਠੀਕ ਹੈ ਜੀ। ਆ ਲਓ ਜੀ, ਚੰਗੀ ਵੈੜ ਆ, ਪੂਰੀ ਨਿੱਗਰ ਆ। ਥਣ ਲੇਵੇ ਦੀ ਜਿਹੜੀ ਦੋਸਤੋ ਤੁਸੀਂ ਵੇਖ ਲਈ ਆ, ਪੂਰਾ ਖੁੱਲ੍ਹਾ ਜਿਹੜਾ ਲੇਵਾ ਹੈਗਾ ਵੈੜ ਦਾ, ਕੋਈ ਸ਼ੱਕ ਨਹੀਂ ਗਾ। ਚੰਗੇ ਵਧੀਆ ਆ ਮਿਲਕਲ ਤੇ ਜਿਹੜੀ ਚੱਲਣ ਵਾਲੀ ਵੈੜ ਆ। ਤੇ ਦੁੱਧ ਭਾਈ ਚੋਣਾ ਚਾਹੀਦਾ ਪੱਚੀ ਅਠਾਈ ਤੋਂ ਤਾਂ ਹੀ ਇਹਨੂੰ
ਤੀਹ ਤੋਂ ਬਾਹਰ ਕੱਢੂਗੀ,
ਤੀਹ ਤੋਂ ਬਾਹਰ ਜੀ, ਠੀਕ ਹੈ, ਬਿਲਕੁਲ ਜੀ ਬਿਲਕੁਲ।
ਤਿੰਨ ਟਾਈਮ ਵਾਲੀ ਆ।
ਚਵਾਈ ਵੀ ਜਿਹੜੀ ਆ ਵੀਰਾਂ ਦਾ ਵੀ ਤਿੰਨ ਟਾਈਮ ਚਵਾਈ ਇਹਦੀ ਕਰਨੀ ਪੈ ਸਕਦੀ ਹੈ, ਕਿਉਂਕਿ ਜੇਕਰ ਅਠਾਈ ਤੀਹ ਲੀਟਰ ਦੀ ਮਿਲਕਿੰਗ ਦੋਸਤੋ ਹੋਈ ਤਾਂ ਤਕਰੀਬਨ ਤਿੰਨ ਟਾਈਮ ਨਾਰਮਲੀ ਫਾਰਮਾਂ 'ਤੇ ਜਿਹੜੀ ਚਵਾਈ ਆ ਉਹ ਵੈੜਾਂ ਦੀ ਹੁੰਦੀ ਆ, ਠੀਕ ਆ। ਤੇ ਮੁੱਲ ਭਾਜੀ ਕਿੰਨਾ ਡਿਮਾਂਡ?
ਮੁੱਲ ਸੰਧੂ ਸਾਹਿਬ ਗਾਂ ਦਾ ਆਪਾਂ ਪਝੱਤਰ ਹਜ਼ਾਰ ਦੀ ਵੇਚ ਦਈਏ, ਆਪਾਂ ਡਿਮਾਂਡ ਜਿਹੜੀ ਬਹੱਤਰ ਕਰਦੇ, ਸੱਤਰ ਦੀ ਗਾਂ ਦੇ ਦੇ।
ਹਾਂਜੀ, ਸੱਤਰ ਦੀ, ਠੀਕ ਹੈ ਜੀ।
ਹਾਂਜੀ, ਸੱਤਰ ਚੋਂ ਪੰਜ ਸੌ ਛੱਡ ਦਾਂਗੇ, ਛੱਡ ਛੋੜ ਕਰ।
ਸੱਤਰ ਦੇ ਵਿੱਚੋਂ ਵੀ ਪੰਜ ਸੌ ਛੋਟ ਆ, ਠੀਕ ਆ ਜੀ। ਸੱਤਰ ਹਜ਼ਾਰ ਦੇ ਵਿੱਚੋਂ ਜਿਹੜੀ ਆ ਕਿਸਾਨ ਵੀਰੋ ਪੰਜ ਸੌ ਰੁਪਈਆ ਛੋਟ ਕੀਤੀ ਜਾਵੇਗੀ, ਠੀਕ ਆ ਜੀ। ਮੁੱਲ ਡਿਮਾਂਡ ਬਹੱਤਰ ਆ, ਚਾਹੇ ਬਹੱਤਰ ਆ ਚਾਹੇ ਪਝੱਤਰ, ਜਿੰਨੀ ਵੀ ਉੱਤੇ ਕਰੀ ਜਾਓ ਡਿਮਾਂਡ ਦਾ ਕੁਛ ਨਹੀਂ। ਬਾਕੀ ਲੈ ਤੇ ਜਿਹੜਾ ਸੱਤਰ ਦੇ ਵਿੱਚੋਂ ਜਿਹੜੀ ਪੰਜ ਸੌ ਵਿੱਚ ਛੋਟ ਹੋ ਜਾਊਗੀ, ਠੀਕ ਆ। ਵੈੜ ਵੱਡੀ ਆ, ਪੂਰੀ ਨਿੱਗਰ ਆ, ਥਣ ਲੇਵਾ ਬਿਲਕੁਲ ਸਫਾਈ ਵਾਲਾ, ਕਿਸ਼ਤੀ ਜਿਹੜਾ ਥਣ ਲੇਵਾ ਹੈਗਾ, ਠੀਕ ਹੈ ਜੀ। ਚੰਗੇ ਖੁੱਲ੍ਹੇ ਅਡਰ ਦੀ ਆ।
ਇਸ ਤੋਂ ਬਾਅਦ ਅਗਲੀ ਜਿਹੜੀ ਆਪਾਂ ਤੁਹਾਨੂੰ ਜ਼ਿਕਰ ਕੀਤਾ ਸੀ ਵੀ ਉੱਚੇ ਬੱਚੇ ਦੇ ਵਿੱਚ ਆ, ਵੀ ਸੂਆ ਪੁੱਛ ਲੈਂਦੇ ਵੀ ਕਿੰਨਾ ਕੁ ਉੱਚਾ ਹੈਗਾ ਅਤੇ ਕੀ ਥੱਲੇ ਜਿਹੜਾ ਮਿਲਕ ਰਿਕਾਰਡ ਆ, ਕਿੰਨਾ ਕੁ ਦੁੱਧ ਥੱਲੇ ਇਸ ਝੋਟੀ ਦੇ ਕੋਲ ਆ। ਅੱਛਾ ਭਾਜੀ, ਸੂਆ ਕਿੰਨਵਾਂ ਸੂਈ ਇਹ ਝੋਟੀ?
ਇਹ ਦੂਜਾ ਹੀ ਹੈ ਜੀ।
ਦੂਜਣ। ਅਤੇ ਕਿੰਨਾ ਕੁ ਸਮਾਂ ਹੋ ਗਿਆ ਹੋਊਗਾ?
ਤੁਸੀਂ ਨੂੰ ਉਹ ਦੋ ਮਹੀਨੇ ਸੰਧੂ ਸਾਹਿਬ ਆਂਦੇ, ਕੋਈ ਦਸ ਦਿਨ ਵੱਧ ਵੀ ਹੋ ਸਕਦੇ, ਪੰਦਰਾਂ ਢਾਈ ਵੀ ਲਾ ਲਓ।
ਠੀਕ ਹੈ ਜੀ,
ਬਾਹਰੋਂ ਆਏ ਡੰਗਰ ਦਾ ਦਾਂ ਦਾ ਕੋਈ ਫਰਕ ਪੈ ਹੀ ਜਾਂਦਾ।
ਬਿਲਕੁਲ ਬਿਲਕੁਲ। ਮਤਲਬ ਕਿ ਦੋ ਢਾਈ ਢਾਈ ਕੁ ਮਹੀਨੇ ਦੇ ਡੇਢ।
ਢਾਈ ਦੀ ਲਾ ਲਓ, ਢਾਈ ਦੇ।
ਠੀਕ ਹੈ ਜੀ, ਢਾਈ ਕੁ ਮਹੀਨੇ ਦਾ ਜਿਹੜਾ ਦੋਸਤੋ ਸੂਆ ਹੈਗਾ। ਠੀਕ ਆ, ਬੱਚਾ ਪਿੱਛੇ ਕੱਟਾ ਸੀ ਨਾ ਇਹਦੇ?
ਕੱਟਾ ਕੱਟਾ।
ਮੇਲ ਕਾਫ ਸੀਗਾ। ਠੀਕ ਹੈ ਜੀ, ਕੱਟਾ ਇਸ ਦੇ ਨੀ- ਥੱਲੇ ਹੈਗਾ।
ਥੋੜੀ ਸਵੇਰੇ ਲੇਡੀ ਵੀ ਅੱਠ ਨੌ ਵਜੇ ਚੋਈ ਆਈ, ਅੱਜ ਹੀ ਆ।
ਦੁੱਧ ਭਾਜੀ ਕਿੰਨਾ ਸੀ?
ਦੁੱਧ ਤਾਂ ਦਸਾਂ ਕਿਲੋਆਂ ਦਾ ਉਹਨਾਂ ਨੇ ਆਖਿਆ ਤੇ ਆਪਾਂ ਅੱਠਾਂ ਦੀ ਗਰੰਟੀ ਦੇ।
ਅੱਠਾਂ ਕਿਲੋਆਂ ਦੀ। ਆਹ ਫੇਸ ਕੁਆਲਿਟੀ ਦੇਖ ਲਓ ਜੀ। ਠੀਕ ਹੈ ਜੀ, ਆਹ ਦੇਖੋ। ਅਤੇ ਵੈਸੇ ਦਸ ਕਿਲੋ ਪਈ ਜਾਂਦਾ ਵੀ ਉਹਨਾਂ ਕਿਹਾ ਸੀ ਅਗਲੇ ਘਰ ਵਾਲਿਆਂ ਨੇ, ਪਰ ਜਿਹੜੀ ਅੱਠ ਕਿਲੋ ਦੀ ਚਵਾਈ ਆ ਤੁਸੀਂ ਕਰ ਸਕਦੇ ਹੋ। ਅਤੇ ਸੁਬਾਹ ਮੋਰਨਿੰਗ ਕਿੰਨੇ ਵਜੇ ਚੋਈ ਹੈ ਜੀ?
ਨੌ ਹੀ ਵੱਜ ਗਏ ਇਹ।
ਨੌ ਕੁ ਵੱਜ ਗਏ। ਠੀਕ ਹੈ, ਥੋੜ੍ਹੀ ਲੇਟ ਹੀ ਚਵਾਈ ਹੋਈ ਆ ਮੋਰਨਿੰਗ ਵੀ।
ਲੇਟ ਫਿਰ ਜਾ ਕੇ ਚੋਈ ਤੇ ਮਾਲ ਮੂਲ ਆਪਦੇ ਜਾ ਕੇ ਚੋ ਕੇ ਨਾ ਫਿਰ ਵਿਹਲੇ ਹੋਏ।
ਠੀਕ ਹੈ ਜੀ, ਠੀਕ ਆ। ਅਤੇ ਲੈ ਦੇ ਭਾਜੀ ਇਹਦਾ ਕਿੰਨਾ ਕੁ ਮੁੱਲ ਹੈ?
ਸੰਧੂ ਸਾਹਿਬ, ਮੈਂ ਤਾਂ ਭਾਵੇਂ ਸੱਤਰ ਹਜ਼ਾਰ ਦੀ ਵੇਚ ਦਈਏ, ਆਪਾਂ ਛਿਆਹਠ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਏ ਛੱਡਦਾ।
ਹਾਂਜੀ, ਛਿਆਹਠ ਹਜ਼ਾਰ ਦੇ ਵਿੱਚੋਂ।
ਹਾਂਜੀ ਹਾਂਜੀ
ਠੀਕ ਹੈ ਜੀ, ਛਿਆਹਠ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ ਪੰਜ ਸੌ ਰੁਪਈਆ ਵਿੱਚੋਂ ਮਾਨਤਾਨ ਹੋ ਜਾਊਗਾ ਛਿਆਹਠ ਹਜ਼ਾਰ ਦੇ ਵਿੱਚੋਂ। ਡਿਮਾਂਡ ਸੱਤਰ ਹਜ਼ਾਰ ਹੈ। ਠੀਕ ਹੈ ਜੀ, ਅਤੇ ਬਾਕੀ ਤੁਸੀਂ ਆਓ, ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ, ਚਵਾਈ ਕਰੋ, ਚੀਜ਼ ਪਸੰਦ ਆਈ ਤੁਹਾਡੀ ਸੌਦਾ ਕਰ ਲਿਓ। ਠੀਕ ਹੈ ਜੀ, ਸਾਈ ਬਿਆਨਾ ਕਰਕੇ ਜਿਹੜੀ ਆ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ ਇੱਕ ਵਾਰੀ। ਅਤੇ ਫੇਸ ਦੀ ਕੁਆਲਿਟੀ ਚੰਗੀ ਆ, ਸਿੰਗੀ ਸੁੰਗੀ ਸੋਹਣੀ ਆ, ਪਤਲੀ ਚਮੜੀ ਆ ਅਤੇ ਪੂਛ ਜਿਹੜੀ ਆ ਪਿੱਛੋਂ ਡੰਡੀ ਹੈਗੀ ਆ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਲੈਣਾ। ਚਲੋ ਜ਼ਿਕਰ ਵੀ ਆਪਾਂ ਕਰ ਦਿੰਦੇ ਹਾਂ। ਠੀਕ ਹੈ, ਅਤੇ ਖੋਲ੍ਹ ਕੇ ਭਾਜੀ ਇਹਨੂੰ ਵੀ। ਅਤੇ ਮੋਰਨਿੰਗ ਥੋੜ੍ਹੀ ਲੇਟ ਚਵਾਈ ਕੀਤੀ ਆ, ਅੱਜ ਹੀ ਆਈ ਵੀ, ਅੱਜ ਹੀ ਹੋਣੀ ਹੈ ਜੀ, ਅੱਜ ਹੀ ਆਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਧਾਰਾ ਧੂਰਾ ਬਰਾਬਰ ਹੈ ਜੀ ਮਗਰਲੇ ਅਗਲੇ 'ਚ।
ਓਕੇ ਓਕੇ,
ਠੀਕ ਹੈ ਜੀ, ਲੈ ਆਓ ਜੀ।
ਲੈ ਚੱਲੀਏ।
ਠੀਕ ਆ। ਤੇ ਤਕਰੀਬਨ ਢਾਈ ਕੁ ਮਹੀਨੇ ਦਾ ਜਿਹੜਾ ਦੋਸਤੋ ਸੂਆ ਹੈਗਾ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਚੁਆਈ ਤੁਸੀਂ ਆਣ ਕੇ ਕਰ ਲਿਓ, ਆਪਣਾ ਹੱਕ ਸਮਝ ਕੇ ਆ। ਦੋ ਪਸ਼ੂ ਵਿਖਾਏ ਆਪਾਂ ਤੁਹਾਨੂੰ, ਦੋ ਪਸ਼ੂਆਂ ਦੀ ਆਪਣਾ ਹੱਕ ਸਮਝ ਕੇ ਜਿਹੜੀ ਚੁਆਈ ਆ ਬੇਸ਼ੱਕ ਘਰ ਵਿਜ਼ਿਟ ਕਰਕੇ ਜਿਹੜੀ ਆ ਜ਼ਰੂਰ ਕਰ ਲਿਓ, ਠੀਕ ਆ। ਤੇ ਮੁੱਲ ਭਾਜੀ ਲੈ ਦੇ ਇਹਦਾ ਕਿੰਨਾ ਦੱਸਿਆ ਸੀਗਾ, ਇੱਕ ਵਾਰੀ ਫੇਰ ਕਨਫਰਮ ਕਰਾਈਏ ਜੀ।
ਇਹਦੇ ਛਿਆਹਠ ਦੇ ਵਿੱਚੋਂ ਪੰਜ ਸੌ ਰੁਪਏ ਛੱਡ ਦਾਂਗੇ ਆਪਾਂ।
ਪੰਜ ਸੌ ਰੁਪਈਆ ਛੱਡੋਗੇ।
ਸਾਢੇ ਪੈਂਹਠ ਦੀ ਮੈਂ ਹਾਂ ਨਾ ਦੇ ਰਿਹਾ।
ਸਾਢੇ ਪੈਂਹਠ ਦੀ, ਸਾਢੇ ਪੈਂਹਠ ਦੀ ਜਿਹੜੀ ਦੋਸਤੋ, ਠੀਕ ਆ, ਸਾਢੇ ਪੈਂਹਠ ਦੀ ਆ।
ਹਾਂਜੀ, ਹਜ਼ਾਰ ਦੋ ਹਜ਼ਾਰ ਹੀ ਆਪਾਂ ਲੈਣਾ, ਜ਼ਿਆਦਾ ਨਹੀਂ ਲੈਣਾ ਇਹ 'ਚੋਂ।
ਤੇ ਬੱਚਾ ਇੱਕ ਵਾਰੀ ਤੁਹਾਨੂੰ ਮੈਂ ਆਹ ਮਰਵਾ ਦਿੰਦਾ ਫੋਕਸ, ਆ ਬੱਚਾ ਤੁਸੀਂ ਵੇਖ ਲਓ ਜੀ, ਠੀਕ ਆ। ਸਮਝ ਆਪੋ ਆਪਣੀ ਆ ਤੁਹਾਡੀ, ਡੇਢ ਮਹੀਨਾ ਮੰਨ ਲਓ, ਦੋ ਮੰਨ ਲਓ, ਢਾਈ ਮੰਨ ਲਓ, ਠੀਕ ਆ ਜੀ। ਆਹ ਕਰ ਸਕਦੇ ਹੋ ਚੈੱਕ, ਠੀਕ ਆ। ਤੇ ਸੰਪਰਕ ਨੰਬਰ ਭਾਜੀ ਬਲਵਿੰਦਰ ਸਿੰਘ ਸੰਧੂ ਜੀ ਦੱਸੋ ਆਪਣਾ।
ਤੇ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ,
ਹਾਂਜੀ, ਅਠਾਨਵੇਂ ਇੱਕ ਸੌ ਛਿਆਲੀ
ਜ਼ੀਰੋ ਤਰਵੰਜਾ ਇਕਿਆਸੀ।
ਜ਼ੀਰੋ ਤਰਵੰਜਾ ਇਕਿਆਸੀ। ਦੋਸਤੋ ਇਹ ਨੰਬਰ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਆ। ਵੈੜ ਤੁਹਾਨੂੰ ਦਿਖਾਤੀ ਆ, ਵੱਡੀ ਵੈੜ ਆ ਕੱਦ ਕਾਠੀ ਦੀ। ਆਓ ਇੱਕ ਵਾਰੀ ਵੇਖ ਕੇ ਜਿਹੜਾ ਦੋਸਤੋ ਪਤਾ ਲੱਗ ਜੂਗਾ ਨਾਰਮਲੀ ਵੀ ਪਸ਼ੂ ਜਿਹੜਾ ਕਿੱਥੇ ਹੈਗਾ, ਠੀਕ ਆ, ਕਿੱਥੇ ਸਟੇਬਲ ਆ। ਉਸ ਤੋਂ ਬਾਅਦ ਬੇਸ਼ੱਕ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ ਆਪਦੇ ਹਿਸਾਬ ਨਾਲ ਵੀ, ਕਿਸੇ ਥਾਂ ਤੋਂ ਵੀ ਆਪਾਂ ਜਿੱਥੋਂ ਵੀਡੀਓ ਬਣਾਉਂਦੇ ਆ, ਕੋਈ ਵੀਰ ਆਪਦੇ ਹਿਸਾਬ ਦੇ ਨਾਲ ਵੀ ਮੁੱਲ ਲਗਾ ਸਕਦਾ, ਕੋਈ ਉਹਦੇ ਜਿਹੜਾ ਦੋਸਤੋ ਗੁੱਸਾ ਗਿਲਾ ਨਹੀਂ ਹੁੰਦਾ ਗਾ। ਇਹ ਨਹੀਂ ਹੁੰਦਾ ਵੀ ਕੋਈ ਫਿਕਸ ਰੇਟ ਹੁੰਦੇ ਆ ਜਿਹੜੇ ਦੱਸੇ ਜਾਂਦੇ ਆ, ਆਪਦੇ ਹਿਸਾਬ ਨਾਲ ਵੀ ਤੁਸੀਂ ਮੁੱਲ ਲਗਾ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।